ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਅੱਜ ਠਾਠਾ ਮਾਰਦਾ ਇਕੱਠ ਸਿੰਘਾਂ ਦਾ ਇਕੱਠਾ ਹੋਇਆ ਤੇ ਜਿਸ ਨੂੰ ਲੈ ਕੇ ਅੱਜ ਪੂਰੇ 2 ਸਾਲ ਹੋ ਗਏ ਨੇ ਤੇ ਜਿਸ ਤੋਂ ਬਾਅਦ ਲਗਾਤਾਰ ਸਰਕਾਰ ਦੇ ਖਿਲਾਫ ਅੱਜ ਇੱਕ ਵੱਡਾ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲਿਆ। ਪੁਲਿਸ ਪ੍ਰਸ਼ਾਸਨ ਅਤੇ ਦੂਜੇ ਪਾਸੇ ਸਿੰਘਾਂ ਦਾ ਆਮੋ ਸਾਹਮਣਾ ਹੋਇਆ ਤੇ ਜਿਸ ਤੋਂ ਬਾਅਦ ਮੁੜ ਤੋਂ ਸਿੱਖ ਜਥੇਬੰਦੀਆਂ ਨੇ ਸਰਕਾਰ ਨੂੰ ਵੀ ਲਲਕਾਰਿਆ ਤੇ ਉੱਥੇ ਹੀ ਤਿੱਖੇ ਨਿਸ਼ਾਨੇ ਜਿਹੜੇ ਕਿ ਸਿੰਘਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਉੱਤੇ ਵੀ ਸਾਧੇ ਜਾ ਰਹੇ ਨੇ। ਤੇ ਉਹਨਾਂ ਦਾ ਕਹਿਣਾ ਕਿ ਬੰਦੀ ਸਿੰਘਾਂ ਨੂੰ ਕਾਫੀ ਸਮਾਂ ਹੋ ਗਿਆ ਤੇ ਹਜੇ ਤੱਕ ਉਹ ਜੇਲ੍ਹ 'ਚ ਬੰਦ ਨੇ ਤੇ ਜਿਸ ਦੇ ਦੌਰਾਨ ਹਜੇ ਤੱਕ ਕੋਈ ਰਿਹਾਈ ਨਹੀਂ ਮਿਲੀ ਤੇ ਜਿਸ ਤੋਂ ਬਾਅਦ ਅੱਜ ਸਿੱਖ ਜਥੇਬੰਦੀਆਂ ਦੇ ਵੱਲੋਂ ਵੱਡਾ ਇਕੱਠ ਕਰਕੇ ਸਰਕਾਰ ਦੇ ਖਿਲਾਫ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਹਾਨੂੰ ਸੁਣਾਉਂਦੇ ਸਿੱਖ ਜਥੇਬੰਦੀਆਂ ਦਾ ਕੀ ਕਹਿਣਾ ਹੈ।
ਮੈਂ ਸਮੁੱਚੀ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਹਾਂ, ਜਿਹੜੀ ਪਹਿਲਾਂ ਬੇਨਤੀ ਕੀਤੀ ਕਿ ਸਾਡਾ ਇਤਿਹਾਸ, ਵਰਤਮਾਨ ਇਤਿਹਾਸ ਵੀ ਕੁਝ ਗਿਣਤੀ ਦੇ ਸਿੰਘਾਂ ਨੇ ਸੰਤ ਜਰਨੈਲ ਸਿੰਘ ਦੀ ਅਗਵਾਈ ਦੇ ਵਿੱਚ ਭਾਰਤ ਦੀਆਂ ਫੌਜਾਂ ਨਾਲ 72 ਘੰਟੇ ਲੜਾਈ ਲੜੀ। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਇਹ ਕਾਨੂੰਨ ਦੇ ਦਾਇਰੇ 'ਚ ਮੰਗਾਂ ਵੀ ਬੜੀਆਂ ਛੋਟੀਆਂ ਹਨ, ਜਿਹੜੀਆਂ ਪੰਜਾਬ ਦੀ ਸਰਕਾਰ ਦਾ ਮੁੱਖ ਮੰਤਰੀ ਖੁਦ ਆ ਕੇ ਐਲਾਨ ਕਰਦਾ ਰਿਹਾ ਸਾਡੀਆਂ ਸਟੇਜਾਂ ਤੇ। ਅੱਜ ਉਹਦੇ ਦਿਮਾਗ 'ਚ ਫਰਕ ਪੈ ਗਿਆ, ਵਿਚਾਰਾਂ ਵਾਲੀਆਂ ਗੱਲਾਂ ਕਰ ਰਿਹਾ, ਕੋਈ ਜ਼ਿੰਮੇਵਾਰ ਬੰਦਿਆਂ ਵਾਲੀਆਂ ਗੱਲਾਂ ਨਹੀਂ ਕਰ ਰਿਹਾ। ਪੰਜਾਬ ਅੱਜ ਬਰੂਦ ਦੇ ਢੇਰ ਦੇ ਉੱਤੇ ਧੁਖ ਰਿਹਾ 75 ਸਾਲਾਂ ਤੋਂ। 75 ਸਾਲਾਂ ਤੋਂ ਹੀ ਸਾਡੇ ਨਾਲ ਬੇਇਨਸਾਫੀ ਤੇ ਕਤਲੇਆਮ ਹੋ ਰਿਹਾ। ਅੱਜ ਦੀ ਵੀ ਇਹ ਬੇਇਨਸਾਫੀ ਹੈ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਸਾਰਿਆਂ ਨੂੰ, ਬਹੁਤ ਲੰਬੀਆਂ ਗੱਲਾਂ ਦਾ ਮੰਚ ਨਹੀਂ ਕਰਨਾ ਚਾਹੁੰਦਾ, ਕਿ ਸਾਨੂੰ ਜੇ ਪੁਲਿਸ ਕੋਈ ਗ੍ਰਿਫਤਾਰ ਕਰਦੀ ਹੈ, ਅਸੀਂ ਕੋਈ ਗ੍ਰਿਫਤਾਰੀ ਨਹੀਂ ਦੇਣੀ ਤੇ ਨਾ ਹੀ ਅਸੀਂ ਕੋਈ ਅੱਗੋਂ ਹਿੰਸਾ ਕਰਨੀ ਹੈ। ਅਸੀਂ ਸੜਕ ਤੇ ਪੈ ਜਾਣਾ, ਕੋਈ ਅਸੀਂ ਕਿਸੇ ਦੀ ਬੱਸ ਤੇ ਨਹੀਂ ਚੜ੍ਹਨਾ, ਜਬੀ ਚੱਕਣਾ, ਜੋ ਸਰਕਾਰ ਮਰਜ਼ੀ ਕਰੇ, ਲਾਠੀ ਚਾਰਜ ਕਰੇ, ਗੈਸ ਛੱਡੇ, ਇਹ ਉਹਨਾਂ ਦੀ ਮਰਜ਼ੀ ਹੈ। ਕਿਉਂਕਿ ਸਾਡੇ ਇਤਿਹਾਸ ਦੇ ਵਿੱਚ ਦੋ ਗੱਲਾਂ ਬੜੀਆਂ ਸਪਸ਼ਟ ਹੈ, ਗੁਰੂ ਸਾਹਿਬ ਦੇ ਇਤਿਹਾਸ ਦੇ ਵਿੱਚ ਵੀ ਬੜੀਆਂ ਸਪਸ਼ਟ ਹੈ ਕਿ ਸ਼ਾਂਤੀ ਵੀ ਸਾਡਾ ਹਥਿਆਰ ਹੈ। ਸਾਨੂੰ ਗੁਰੂ ਸਾਹਿਬ ਪੰਜਵੇਂ ਪਾਤਸ਼ਾਹ ਨੇ, ਨੌਵੇਂ ਪਾਤਸ਼ਾਹ ਨੇ ਸ਼ਾਂਤਮਈ ਸ਼ਹਾਦਤਾਂ ਦੇ ਕੇ ਮਨੁੱਖਤਾ ਲਈ ਇੱਕ ਰਸਤਾ ਦਿੱਤਾ ਤੇ ਛੇਵੇਂ ਪਾਤਸ਼ਾਹ ਤੇ ਦਸਵੇਂ ਪਾਤਸ਼ਾਹ ਨੇ ਹਥਿਆਰ ਚੱਕ ਕੇ ਉਹ ਰਸਤਾ ਵੀ ਸਾਨੂੰ ਦਿਖਾਇਆ। ਖਾਲਸਾ ਪੰਥ ਸਿਰ ਦੇ ਵੀ ਸਕਦਾ ਤੇ ਜ਼ਾਲਮਾਂ ਦਾ ਸਿਰ ਲੈ ਵੀ ਸਕਦਾ। ਕੋਈ ਬਹੁਤ ਲੰਬਾ ਸਮਾਂ ਨਹੀਂ ਕਿ ਬੇਅੰਤ ਸਿੰਘ ਦਾ ਸਿਰ ਵੀ ਖਾਲਸਾ ਪੰਥ ਨੇ ਲਿਆ, ਇੰਦਰਾ ਗਾਂਧੀ ਦਾ ਸਿਰ ਜਿਹੜਾ ਉਹ ਵੀ ਲਿਆ। ਉਹ ਖਾਲਸਾ ਪੰਥ ਦੇ ਇਤਿਹਾਸ ਦੀਆਂ ਇੱਕ ਵੱਡੀਆਂ ਮਾਣ ਮੱਤੀਆਂ ਉਦਾਹਰਨਾਂ ਹਨ। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ। ਜੇ ਸਾਨੂੰ 2 ਦਿਨ, 4 ਦਿਨ, ਜਿੰਨਾ ਸਮਾਂ ਬੈਠਣਾ ਪਵੇ, ਸਿੰਘੋ ਜੇ ਸੰਤ ਜਰਨੈਲ ਸਿੰਘ ਅਕਾਲ ਤਖਤ ਤੇ ਭੁੱਖੇ ਭਾਣੇ 2 ਦਿਨ ਲੜ ਸਕਦੇ ਆ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਹੈ, ਜੋ ਚਮਕੌਰ ਦੀ ਗੜ੍ਹੀ ਦੇ ਵਿੱਚ 40 ਸਿੰਘ ਮਹੀਨਿਆਂ ਬੱਧੀ ਲੜ ਸਕਦੇ ਹਨ, ਜੇ ਬਾਬਾ ਬੰਦਾ ਸਿੰਘ ਬਹਾਦਰ ਕਈ ਮਹੀਨੇ ਭੁੱਖੇ ਤੇ ਲੜ ਸਕਦੇ ਹਨ, ਤਾਂ ਅਸੀਂ ਕੀ ਬੈਠ ਨਹੀਂ ਸਕਦੇ? ਅਸੀਂ ਇੱਥੇ ਬੈਠਾਂਗੇ ਤੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ। ਮਹਾਰਾਜ ਕਿਰਪਾ ਕਰਨਗੇ, ਕਿਉਂਕਿ ਸਾਡੀ ਕੌਮ ਦੇ ਉੱਤੇ ਗੁਰੂ ਦਾ ਹੱਥ ਹੈ। ਅਸੀਂ ਕੋਈ ਨਿਮਾਣੇ ਨਹੀਂ, ਨਾ ਅਸੀਂ ਕੋਈ ਨਿਤਾਣੇ ਹਾਂ। ਇਹ ਅਕਿਰਤ ਘਣਾਂ ਨੂੰ ਇਹਨਾਂ ਦਾ ਭਾਰ ਲੈ ਕੇ ਬੈਠ ਜਾਏਗਾ। ਅਸੀਂ ਦੇਸ਼ ਲਈ ਬੜੀਆਂ ਕੁਰਬਾਨੀਆਂ ਕੀਤੀਆਂ। ਮੋਦੀ ਦੀ ਸਰਕਾਰ ਜਾਂ ਹਿੰਦੁਸਤਾਨ ਦੀ ਕੋਈ ਕਾਂਗਰਸ ਜਾਂ ਕੋਈ ਸਰਕਾਰ ਨਹੀਂ, ਉਹ ਪੰਜਾਬ ਪ੍ਰਤੀ ਤੇ ਸਿੱਖਾਂ ਪ੍ਰਤੀ ਕਿਰਤ ਕਰਨਾ ਤੇ ਪੰਜਾਬ ਦਾ ਜਿਹੜਾ ਭਗਵੰਤ ਸਿੰਘ ਮਾਨ ਤੇ ਕੇਜਰੀਵਾਲ, ਇਹ ਸਭ ਤੋਂ ਵੱਡੇ ਅਕਿਰਤ ਕਣ ਹਨ। ਇਸ ਲਈ ਇਹਨਾਂ ਨੂੰ ਭਾਰ ਅਕਿਰਤ ਘੰਟਾ ਦਾ ਹੀ ਲੈ ਕੇ ਬਹਿ ਜਾਏਗਾ। ਗੁਰਬਾਣੀ ਤੇ ਭਾਈ ਗੁਰਦਾਸ ਸਿੰਘ, ਭਾਈ ਗੁਰਦਾਸ ਦੀਆਂ ਵਾਰਾਂ ਕਹਿੰਦੀਆਂ ਹਨ ਕਿ ਧਰਤੀ ਦੇ ਉੱਤੇ ਭਾਰ ਪਹਾੜਾਂ ਦਾ ਜਾਂ ਸਮੁੰਦਰਾਂ ਦਾ ਨਹੀਂ, ਇਹ ਧਰਤੀ ਦੇ ਉੱਤੇ ਭਾਰ ਅਕਿਰਤ ਘਣਾਂ ਦਾ। ਉਹ ਭਗਵੰਤ ਸਿੰਘ ਮਾਨ ਦਾ ਵੀ ਉਸ ਧਰਤੀ ਦੇ ਉੱਤੇ ਬਹੁਤ ਵੱਡਾ ਭਾਰ ਆ ਅਕਿਰਤ ਕਣ। ਮੈਂ ਅਖੀਰਲੀ ਬੇਨਤੀ ਤੁਹਾਨੂੰ ਕਰਦਾ ਹੋਇਆ।